ਉਹਨਾਂ ਦੇ ਨਾਲ ਅਵਿਨਾਸ਼ ਰਾਏ ਜੀ।
ਸਰ, ਇਧਰੋਂ ਕਰੋ ਯਾਰ, ਇੱਕ ਮਿੰਟ ਸਾਰੇ, ਇੱਕ ਮਿੰਟ।
ਤੇ ਨਾਲ ਕਰਮ ਸਿੰਘ ਜੀ। ਮਨੂ ਬਡਰੁੱਖਾਂ ਜੀ ਨੂੰ ਰਿਕੁਐਸਟ ਹੈ ਕਿ ਉਹ ਵੀ ਮੈਡਲ ਸੈਰਾਮਨੀ ਦੇ ਵਿੱਚ ਪਾਰਟਿਸਿਪੇਟ ਕਰਨਗੇ ਤੇ ਬੱਚਿਆਂ ਦੀ ਹੌਸਲਾ ਅਫਜ਼ਾਈ ਕੀਤੀ ਜਾਵੇ।
ਸਰ, ਨਾਲ ਹੋ ਜੀ।
ਇਹਨਾਂ ਦੇ ਨਾਲ ਸੰਜੇ ਕੋਚ ਸਾਹਿਬ ਤੇ ਸਾਰੇ PCR ਦੇ ਮੈਂਬਰ। ਗੋਲਡ ਮੈਡਲ ਪ੍ਰਾਪਤ ਕੀਤਾ ਐਸਐਸ ਨਗਰ mohali ਦੇ ਐਥਲੀਟ ਨੇ long jump ਦੇ ਵਿੱਚ ਗੋਲਡ ਮੈਡਲ ਪ੍ਰਾਪਤ ਕੀਤਾ।
ਇੱਕ ਮਿੰਟ ਸਰ।
ਆ ਜਾਓ, ਆਪਾਂ ਇੱਧਰ ਆ ਜਾਓ। ਆ ਜਾਓ। ਬਸ ਬਾਕੀ ਅੱਧੇ ਅੱਧੇ ਉੱਧਰ ਸਾਈਡ ਹੋ ਜਾਣ। ਸੰਜੇ ਜੀ, ਅੱਧੇ ਉੱਧਰ ਫੋਟੋ ਵਧੀਆ ਆ ਗਈ। ਇੱਕ ਤੇ ਹੋ ਜਾਓ ਬੱਚੇ, ਇੱਕ ਤੇ ਹੋ ਜਾਓ। ਪਹਿਲੇ ਵਾਲੇ ਤੇ।
ਤੁਰਦਾ ਹੋਇਆ ਬਸ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਇੱਧਰ ਆ ਜਾਓ, ਇੱਧਰ ਆ ਜਾਓ।
ਇੱਕ ਮਿੰਟ, ਇੱਕ ਮਿੰਟ। ਸਿੱਧੂ ਸਾਹਿਬ ਜੀ, ਮਾੜਾ ਸਿੱਧੂ। ਇਧਰ ਇੱਕ ਮਿੰਟ ਜੀ ਸਾਰੇ ਜੀ।
ਹੈਲੋ। 4 into 100 metre ਲੜਕੀਆਂ, ਜਿਹੜੀਆਂ ਟੀਮਾਂ ਨੇ ਫਾਈਨਲ ਲਈ ਕੁਆਲੀਫਾਈ ਕੀਤਾ ਹੈ, ludhiana, ਅੰਮ੍ਰਿਤਸਰ ਸਾਹਿਬ ਟੀਮਾਂ ਕੱਲ੍ਹ ਨੂੰ ਸ਼ਡਿਊਲ ਦੇ ਮੁਤਾਬਕ ਤਿਆਰ ਹੋ ਕੇ ਟਰੈਕ ਦੇ
ਇੱਕ ਮਿੰਟ, ਇੱਕ ਮਿੰਟ।